ਟੱਪ ਕੇ ਗਾਂਹ ਕਮ ਸੇ ਕਮ ਦੋ ਤਿੰਨ ਕਿਲੋਮੀਟਰ ਵਾਟ ਦੀ ਦੂਰੀ ਤੇ ਇਹ ਪੂਰੀ ਸੜਕ ਹੀ ਖਰਾਬ ਆ। ਵੀ ਬਾਅਦ ਚ ਪ੍ਰਸ਼ਾਸਨ ਇਹ ਕਹਿੰਦਾ ਵੀ ਕਿਸਾਨ ਧਰਨੇ ਲਾਉਂਦੇ ਆ ਜਾਂ ਐਂ ਕਰਦੇ ਆ, ਜਾਂ ਸ਼ਹਿਰੀ ਬੰਦੇ ਧਰਨੇ ਲਾਉਂਦੇ ਆ, ਜਾਂ ਸ਼ਹਿਰੀ ਵੀ ਮੰਗ ਪੱਤਰ ਆ, ਸਾਨੂੰ ਪਰੇਸ਼ਾਨ ਕਰਦੇ ਆ, ਸਰਕਾਰ ਇਹ ਕਹਿ ਦਿੰਦੀ ਆ। ਹਾਂਜੀ ਦੋਸਤੋ, ਮੈਂ ਲਵਪ੍ਰੀਤ ਸਿੰਘ ਤੇ ਗੁਰਸੀਤ ਸਿੰਘ Eagle Punjab News ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਜੈਤੋ ਸ਼ਹਿਰ ਵਿੱਚ, ਤੇ ਜਿੱਥੇ ਕਿ ਤੁਹਾਨੂੰ ਅਸੀਂ ਜੈਤੋ ਸ਼ਹਿਰ ਦੀਆਂ ਕੁਝ ਤਸਵੀਰਾਂ ਦਿਖਾਵਾਂਗੇ, ਜੋ ਕਿ ਅ, ਬੱਸ ਸਟੈਂਡ ਤੋਂ ਲੈ ਕੇ, ਜੈਤੋ ਦੇ ਬੱਸ ਸਟੈਂਡ ਤੋਂ ਲੈ ਕੇ ਇਹ ਸੜਕ ਜਿਹੜੀ ਜਾਂਦੀ ਆ, ਇਹ ਮੁਕਤਸਰ ਵੱਲ ਨੂੰ ਜਾਂਦੀ ਆ। ਤੇ ਇਹ ਸੜਕ ਦਾ ਇੰਨਾ ਕੁ ਬੁਰਾ ਹਾਲ ਆ ਵੀ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇੰਨਾ ਜ਼ਿਆਦਾ ਬੁਰਾ ਹਾਲ ਆ। ਤੇ ਇੱਥੇ ਹਰ ਦਿਨ ਕੋਈ ਨਾ ਕੋਈ ਹਾਦਸਾ ਜ਼ਰੂਰ ਹੁੰਦਾ। ਤੇ ਤੁਸੀਂ ਆਪ ਹੀ ਵੇਖਿਆ ਹੋਊਗਾ ਕਦੇ ਨਾ ਕਦੇ ਵੀ ਬਰਸਾਤਾਂ ਜਦੋਂ ਹੁੰਦੀਆਂ ਤੇ ਬਰਸਾਤਾਂ ਦੇ ਮੌਸਮ ਮੌਸਮ ਵਿੱਚ ਇਸ ਸ਼ਹਿਰ ਦਾ ਉਦੋਂ ਵੀ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਤੇ ਹੁਣ ਵੀ ਬਰਸਾਤਾਂ ਦੇ ਮੌਸਮ ਸ਼ੁਰੂ ਹੋਣ ਵਾਲੇ ਆ, ਤੇ ਪਰ ਹਾਲੇ ਤੀਕ ਪ੍ਰਸ਼ਾਸਨ ਤੇ ਪ੍ਰਸ਼ਾਸਨ ਜਾਂ ਮਾਰਕੀਟ ਕਮੇਟੀ ਵਾਲਿਆਂ ਵੱਲੋਂ ਇਸ ਤੋਂ ਇਸ ਦੀ ਕੋਈ ਮੁਰੰਮਤ ਨਹੀਂ ਕੀਤੀ ਗਈ। ਤੇ ਪ- ਸੜਕ ਵਿੱਚ ਐਡੇ ਵੱਡੇ ਵੱਡੇ ਖੱਡੇ ਆ ਕਿ ਰਾਹਗੀਰਾਂ ਨੂੰ ਆਉਂਦਿਆਂ ਜਾਂਦਿਆਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਤੇ ਨਾਲ ਹੀ ਉਹ ਦੁਰਘਟਨਾਵਾਂ ਦੇ ਵੀ ਸ਼ਿਕਾਰ ਹੁੰਦੇ ਆ ਕਈਆਂ ਦੇ। ਬਾਕੀ ਤੁਹਾਨੂੰ ਅਸੀਂ ਵੀਡੀਓ ਦੇ ਮਾਧਿਅਮ ਰਾਹੀਂ ਦਿਖਾਈ ਰਹੇ ਹਾਂ ਤੇ ਤਸਵੀਰਾਂ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਕਿ ਕਿੰਨਾ ਇਸ ਸੜਕ ਦਾ ਬੁਰਾ ਹਾਲ ਆ। ਇਹ ਜੈਤੋ ਦੇ ਬੱਸ ਸਟੈਂਡ ਤੋਂ ਲੈ ਕੇ ਤੇ ਮੁਕਤਸਰ ਦੇ ਮੁਕਤਸਰ ਨੂੰ ਜਾਂਦੇ ਰੋਡ ਤੇ ਇਹ ਜੈਤੋ ਦੇ ਵੀ ਇਧਰ ਫਾਟਕ ਨੂੰ ਵੀ ਟੱਪ ਕੇ ਗਾਂਹ ਕਮ ਸੇ ਕਮ ਦੋ ਤਿੰਨ ਕਿਲੋਮੀਟਰ ਵਾਟ ਦੀ ਦੂਰੀ ਤੇ ਇਹ ਪੂਰੀ ਸੜਕ ਹੀ ਖਰਾਬ ਆ। ਤੇ ਇਸ ਤੇ ਵੀ ਪ੍ਰਸ਼ਾਸਨ ਕੋਈ ਵੀ ਇਸ ਤੇ ਕੋਈ ਉਹ ਨਹੀਂ, ਇਹਨੂੰ ਦੇਖ ਨਹੀਂ ਰਿਹਾ ਗਾ ਕਿਸੇ ਵੀ ਪ੍ਰਕਾਰ ਨਾਲ ਆਪਦੀ ਨਿਗਾਹ ਨਾਲ ਵੀ ਆਪੇ ਇਹਦੀ ਮੁਰੰਮਤ ਹੋਣੀ ਚਾਹੀਦੀ ਆ, ਕੁਛ ਵੀ ਆ। ਅਸੀਂ ਆਪਦੇ ਚੈਨਲ ਵੱਲੋਂ ਤੇ ਅਸੀਂ ਵੀ ਪ੍ਰਸ਼ਾਸਨ ਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇਸ ਦੀ ਜਲਦ ਤੋਂ ਜਲਦ ਮੁਰੰਮਤ ਕਰਾਈ ਜਾਵੇ, ਕਿਉਂਕਿ ਬਰਸਾਤਾਂ ਦੇ ਦਿਨਾਂ ਵਿੱਚ ਸੜਕਾਂ ਦੀਂਹਦੀਆਂ ਨਹੀਂ ਤੇ ਉਦੋਂ ਵੀ ਜ਼ਿਆਦਾ ਦੁਰਘਟਨਾਵਾਂ ਹੋਣ ਦੇ ਵੀ ਚਾਂਸ ਜ਼ਿਆਦਾ ਵੱਧ ਜਾਂਦੇ ਆ। ਹਾਂਜੀ, ਤੁਸੀਂ ਵੀਡੀਓ ਦੇ ਮਾਧਿਅਮ ਰਾਹੀਂ ਦੇਖ ਹੀ ਰਹੇ ਹੋਵੋਗੇ ਕਿ ਵੱਡੇ ਵਹੀਕਲਾਂ ਨੂੰ ਵੀ ਇੱਥੇ ਕਿੰਨੀ ਅ, ਦਿੱਕਤ ਆ ਰਹੀ ਆ ਲੰਘਣ 'ਚ, ਤੇ ਬਾਕੀ ਟੂ ਵੀਲਰਸ ਨੂੰ ਵੀ ਇੱਥੇ ਦਿਨ ਬ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਆ ਟੂ ਵੀਲਰਸ ਦੇ ਵੀ। ਤੇ ਬਾਕੀ ਇੱਕ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਬਾਅਦ ਚ ਪ੍ਰਸ਼ਾਸਨ ਇਹ ਕਹਿੰਦਾ ਵੀ ਕਿਸਾਨ ਧਰਨੇ ਲਾਉਂਦੇ ਆ ਜਾਂ ਐਂ ਕਰਦੇ ਆ, ਜਾਂ ਸ਼ਹਿਰੀ ਬੰਦੇ ਧਰਨੇ ਲਾਉਂਦੇ ਆ, ਜਾਂ ਸ਼ਹਿਰੀ ਵੀ ਮੰਗ ਪੱਤਰ ਆ, ਸਾਨੂੰ ਪਰੇਸ਼ਾਨ ਕਰਦੇ ਆ, ਸਰਕਾਰ ਇਹ ਕਹਿ ਦਿੰਦੀ ਆ। ਪਰ ਉਹ ਕਰਨ ਕੀ, ਜਦੋਂ ਵੀ ਉਹਨਾਂ ਦਾ ਕੋਈ ਹੱਲ ਹੀ ਨਹੀਂ ਦੀਂਦਾ ਗਾ ਕਰਨ ਵਾਲਾ। ਜਦੋਂ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ ਤੇ ਫਿਰ ਧਰਨੇ ਨਾ ਲਾਉਣਗੇ ਤਾਂ ਹੋਰ ਕੀ ਕਰਨਗੇ ਉਹ? ਤੇ ਅਸੀਂ ਇਹੀ ਪ੍ਰਸ਼ਾਸਨ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਸੜਕ ਦੀ ਜਲਦ ਤੋਂ ਜਲਦ ਮੁਰੰਮਤ ਹੋਣੀ ਚਾਹੀਦੀ ਆ, ਕਿਉਂਕਿ ਇਹ ਮੁਕਤਸਰ ਨੂੰ ਜਾਣ ਵਾਲਾ ਮੇਨ ਰੋਡ ਵੱਜਦਾ ਜੈਤੋ ਦਾ। ਤੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਇਸ ਦੀ ਜਲਦ ਤੋਂ ਜਲਦ ਮੁਰੰਮਤ ਹੋਵੇ, ਤਾਂ ਕਿ ਬਰਸਾਤਾਂ ਦੇ ਮੌਸਮ ਵਿੱਚ ਕੋਈ ਵੀ ਵੱਡਾ ਹਾਦਸਾ ਹੋਣ ਤੋਂ ਟਲ ਸਕੇ। ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਦੇਖਣ ਲਈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ। ਧੰਨਵਾਦ।